ਜੋ ਕੀਰਤਨ ਦਾ ਆਨੰਦ ਮਾਣਾਂਗੇ। ਇਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਇ ਸਦਾ ਵਿਖਿਆਤਾ।
ਇੱਥੇ ਵੀ ਦੇਖ ਹੁਣ ਅੰਦਰ।
ਤਾਸ ਚਰਨ ਹਿਰਦੇ ਵਸਾਵੋ, ਤੋ ਪਰਮ ਗੁਰੂ ਨਾਨਕ ਗੁਣ ਗਾਵੋ।
ਪਤਾ ਰੱਖਣਾ ਭੱਜ ਕੇ ਗੱਡੀ 'ਚ।
ਆਨੰਦ ਗੁਣੀ ਨਿਧਾਨ। ਆਨੰਦ ਭਇਆ, ਆਨੰਦ ਭਇਆ। ਆਨੰਦ ਭਇਆ, ਆਨੰਦ ਭਇਆ।
ਚੁੱਪ ਕਰ।
ਬੇਨਤੀ ਹੈ ਕਿ ਆਪਣੇ ਗਹਿਣਿਆਂ ਦਾ, ਆਪਣੇ ਪਰਸਾਂ ਦਾ, ਆਪਣੇ ਮੋਬਾਈਲਾਂ ਦਾ ਤੁਸੀਂ ਆਪ ਧਿਆਨ ਰੱਖਿਓ। ਜਿੱਥੇ ਪਿਆਰ ਵਾਲੀਆਂ ਸੰਗਤਾਂ ਆ ਰਹੀਆਂ ਨੇ, ਉੱਥੇ ਕਈ ਚੋਰ ਵੀ ਸੰਗਤ ਵਿੱਚ ਆ ਜਾਂਦੇ ਨੇ, ਕਈ ਵਾਰ ਨਹੀਂ ਪਤਾ ਲੱਗਦਾ ਕਿ ਪਿੰਡ ਧਨੋਂ ਤੋਂ ਜੋ ਭਾਈ ਰਣਬੀਰ ਸਿੰਘ ਸਾਡੇ ਜਥੇ ਦੇ ਸਿੰਘ ਨੇ, ਉਹਨਾਂ ਨੇ ਉਦਮ ਉਪਰਾਲਾ ਕੀਤਾ ਤੇ ਪਿੰਡ ਧਨੋਂ ਤੋਂ ਇੱਕ ਬੱਸ ਸੰਗਤ ਦੀ ਆਈ ਹੈ, ਉਹਨਾਂ ਦਾ ਵੀ ਧੰਨਵਾਦ। ਆਈਆਂ ਸੰਗਤਾਂ ਨੂੰ ਜੀ ਆਇਆਂ। ਆਓ ਭਾਈ ਸੁਖਵਿੰਦਰ ਸਿੰਘ ਉਹਨਾਂ ਪਾਸੋਂ ਇੱਕ ਸ਼ਬਦ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਧਨੋ ਤੋਂ ਤੇ ਪਿੰਡ ਨੰਗਲਾਂ ਤੋਂ, ਇਹਨਾਂ ਦੇ ਨਾਮ ਬੋਲ ਦਿੱਤੇ ਨੇ। ਉੱਥੋਂ ਵੀ ਇੱਕ ਇੱਕ ਬੱਸ ਸੰਗਤ ਦੀ ਆਈ ਹੈ। ਸਾਰਿਆਂ ਦਾ ਧੰਨਵਾਦ। ਆਓ ਆਪਾਂ ਭਾਈ ਸੁਖਵਿੰਦਰ ਸਿੰਘ ਉਹਨਾਂ ਪਾਸੋਂ ਕੀਰਤਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਕਲੋਫੈਂਸ, ਡਿਕਲੋਫੈਂਸ ਉਹ ਵੀ ਰਹਿੰਦੀ ਆ ਉਹ।
ਇੱਕ ਜਨਮ ਸਾਡਾ ਮਾਂ ਤੋਂ ਹੁੰਦਾ, ਇੱਕ ਜਨਮ ਸਾਡਾ ਗੁਰੂ ਦੇ ਘਰ ਹੁੰਦਾ ਹੈ। ਔਰ ਇਹ ਜਨਮ ਹੋਣ ਲੱਗਾ ਕਿ ਸਥਾਨ ਹੁੰਦਾ। ਫਰੀਦ ਸਾਹਿਬ ਕਹਿੰਦੇ ਨੇ ਬੰਦਾ ਆਪਣੇ ਆਪ ਤੇ ਭੇਦ ਨਹੀਂ ਸਕਦਾ। ਸਤਿਗੁਰ ਕਹਿੰਦੇ ਹੈ, ਆਜ ਮਿਲਾਵਾ ਅਜੀ। ਇਹ ਜਨਮ ਹੋਣ ਤੋਂ ਬਹੁਤਾ ਟਾਈਮ ਨਹੀਂ ਲੱਗਦਾ। ਬਸ ਪ੍ਰੋਬਲਮ ਇਹ ਹੈ, ਬਸ ਇੱਕ ਖੋਲ ਜਿਹਾ ਹੁੰਦਾ ਆਲੇ ਦੁਆਲੇ, ਜਿਵੇਂ ਆਂਡੇ ਦੇ ਵਿੱਚ ਬੱਚਾ ਹੁੰਦਾ, ਉਹਦੇ ਆਲੇ ਦੁਆਲੇ ਖੋਲ ਹੁੰਦਾ, ਬਸ ਉਹਨੂੰ ਤੋੜ ਕੇ ਬਾਹਰ ਆਉਣਾ ਪੈਂਦਾ। ਉਹ ਖੋਲ ਕੋਈ ਵੀ ਨਹੀਂ ਤੋੜ ਸਕਦਾ। ਫੂਟੋ ਆਂਡਾ ਭਰਮ ਕਾ, ਮਨੈ ਭਇਓ ਪ੍ਰਗਾਸ। ਉਹ ਬਾਹਰਲਾ ਖੋਲ ਤੋੜਨ ਦੀ ਲੋੜ ਹੁੰਦੀ ਹੈ। ਭਰਮਾਂ ਦਾ, ਭੁਲੇਖਿਆਂ ਦਾ, ਈਰਖਾ ਦਾ, ਦਵੈਸ਼ ਦਾ, ਭੈੜੇ ਕਰਮਾਂ ਦਾ, ਭੈੜੀ ਸੋਚ ਦਾ ਖੋਲ ਬਾਹਰੋਂ ਤੋੜਨਾ ਪੈਂਦਾ, ਫਿਰ ਜਨਮ ਤੇ ਆਪਣੇ ਆਪ ਹੀ ਹੋ ਜਾਂਦਾ। ਉਹ ਜਨਮ ਹੋਣ ਤੇ ਦੇਰ ਨਹੀਂ ਲੱਗਦੀ, ਖੋਲ ਤੋੜਨ ਤੇ ਬਹੁਤ ਲੱਗਦੀ, ਜ਼ੋਰ ਉਹਦੇ ਤੇ ਲੱਗਦਾ। ਇਸੇ ਕਰਕੇ ਆਦਤ ਸਾਨੂੰ ਐ ਲੱਗਦਾ ਲੈ ਇਹ ਆਦਤ ਕਿੱਡੀ ਕੁ ਹੈ। ਹੁਣ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਈ ਵਾਰੀ ਸੁਣਦੇ ਆ, ਕਿਸੇ ਕੋਲੋਂ ਸੁਣਦੇ ਆ, ਸਾਥ ਬਹੁਤ ਲੋਕ ਸੁਣਾਉਂਦੇ ਆ, ਇਹ ਬਹੁਤ ਲੋਕ ਸੁਣਾਉਂਦੇ ਆ ਵੀ ਕੋਈ ਬੀਬੀ ਸੀ, ਉਹ ਆਪਣੇ ਬੱਚੇ ਨੂੰ ਲੈ ਕੇ ਚਲੀ ਗਈ ਕਿਸੇ ਸੰਤ ਕੋਲ।
ਵਾਹਿਗੁਰੂ।
ਨਹੀਂ, ਸਿੱਖ ਦਾ ਜਨਮ।
ਬਾਂਝੇ ਨਾ ਰਹੋ ਬਈ, ਭੈਣਾਂ ਵੀ ਬੋਲੋ।
ਸਦਾ ਹੀ ਵਧੀਆ ਹੁੰਦਾ ਹੈ, ਸਾਨੂੰ ਬਿਲਕੁਲ ਵੀ ਸਮਝ ਨਹੀਂ ਆ ਰਹੀ। ਬਦਲੋ ਜੈਕਾਰੇ ਖੜੀਆਂ ਕੋਈ ਐਸੀ ਚੀਜ਼ ਤੇ ਨਹੀਂ ਜਿਹੜੀ ਬਲੌਕ ਹੋ ਗਈ ਹੋਵੇ, ਕੋਈ ਏਦਾਂ ਦੀ ਸਵਿੱਚ ਤੇ ਨਹੀਂ ਜਿਹੜੀ ਬੰਦ ਹੀ ਰਹੀ ਹੋਵੇ, ਕੋਈ ਖੁੱਲਣਾ ਹੀ ਭੁੱਲ ਗਿਆ। ਸਭ ਦੇ ਵਿੱਚ ਬੜੇ ਬੜੇ ਸਿੰਘ ਖੜੇ ਬੋਲੇ।